ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਭਾਮੀਆਂ ਗੁਰਦੁਆਰੇ 'ਚ। ਇੱਥੇ ਕਹਿੰਦੇ ਬੱਚਿਆਂ ਨੂੰ ਦਰਖਤ ਵਿੱਚ ਨਵ੍ਹਾਉਣ ਨਾਲ ਬੱਚਿਆਂ ਨੂੰ ਬਹੁਤ ਤੰਦਰੁਸਤੀ ਮਿਲਦੀ ਹੈ ਤੇ ਬੱਚੇ ਵੱਡੇ ਹੁੰਦੇ ਨੇ।
ਡਰ ਗਿਆ।
ਤੁਸੀਂ ਆਹ ਦੇਖੋ।
ਨਹੀਂ ਡਰਦਾ।
ਨਹੀਂ ਡਰਦਾ।
ਸਿੱਧਾ ਕਰ, ਸਿੱਧਾ ਕਰ।
ਬਸ।
ਚਲੋ, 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 ਮਾਸੀ ਨੇ ਫੜ ਲਿਆ, ਫੜ ਲਿਆ, ਫੜ ਲਿਆ।
ਚੱਲ ਥੱਲੇ, ਚੱਲ ਥੱਲੇ।
ਵਾਹ।
ਬਸ ਇੱਕ ਵਾਰ। ਅੱਛਾ।
ਇੱਥੇ ਸੱਤ ਵਾਰ ਨਵ੍ਹਾਉਂਦੇ ਬੱਚੇ ਨੂੰ। ਬੱਚੇ ਦੀ ਕਹਿੰਦੇ ਸਿਹਤ ਬਣਨ ਲੱਗ ਜਾਂਦੀ। ਜਿਹੜੇ ਬੱਚੇ ਕਮਜ਼ੋਰ ਨੇ, ਉਹ ਆਪਣੇ ਬੱਚੇ ਨੂੰ ਜ਼ਰੂਰ ਇੱਥੇ ਇੱਕ ਵਾਰ ਲੈ ਕੇ ਆਓ ਤੇ ਸੱਤ ਵਾਰੀ ਇਸ ਦਰਖਤ ਦੇ ਵਿੱਚ ਦੀ ਲੰਘਾਓ। ਪਰਮਾਤਮਾ ਜ਼ਰੂਰ ਕਿਰਪਾ ਕਰਨਗੇ। ਕਹਿੰਦੇ ਬੱਚਾ ਵਧਣ ਫੁੱਲਣ ਲੱਗ ਜਾਂਦਾ, ਬੱਚੇ ਦੀ ਸਿਹਤ ਬਣ ਜਾਂਦੀ ਹੈ। ਤੇ ਸਾਨੂੰ ਵੀ ਕਿਸੇ ਨੇ ਦੱਸਿਆ ਸੀ, ਅੱਜ ਅਸੀਂ ਆਪਣੇ ਬੱਚਿਆਂ ਨੂੰ ਪੁੰਨਵਾਜ ਲੈ ਕੇ ਆਏ ਹਾਂ ਤੇ ਇਹਨੂੰ ਸੱਤ ਵਾਰੀ ਲੰਘਾਉਂਦੇ ਹਾਂ।
ਵਾਹਿਗੁਰੂ।
ਪਰਮਾਤਮਾ ਦੀ ਕਿਰਪਾ ਕਰਨਗੇ।
ਵਾਹਿਗੁਰੂ। ਵਾਹਿਗੁਰੂ।
ਜਿਨ੍ਹਾਂ ਦੇ ਬੱਚੇ ਕਮਜ਼ੋਰ ਨੇ, ਜ਼ਰੂਰ ਲੈ ਕੇ ਆਇਓ ਇੱਥੇ।
ਵਾਹਿਗੁਰੂ।
ਇਹ ਭਾਮੀਆਂ ਗੁਰਦੁਆਰਾ।
ਵਾਹਿਗੁਰੂ।
ਉੱਚੇ ਪਿੰਡ ਦੇ ਕੋਲ ਪੈ ਜਾਂਦਾ ਹੈ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ।
ਕੋਈ ਨੀ, ਕੋਈ ਨੀ। ਚਲੋ।
ਵਾਹਿਗੁਰੂ ਭਲੀ ਕਰਨ।
ਵਾਹਿਗੁਰੂ।
ਅੱਜ ਕੱਲ੍ਹ ਤੈਨੂੰ ਮਿਲਣਾ ਹੀ ਹੈ। ਲੰਘ ਜੂਗਾ ਆਪੇ ਜਾ ਕੇ, ਹਾਂ।
ਸਤਨਾਮ।
ਲੰਘਦੇ ਨੇ ਬੜੇ ਬੜੇ ਵੀ।